ਦਿਨਾਂ ਦੇ ਵਿੱਚ ਜੋ ਪਹਿਲਗਾਮ ਦੇ ਵਿੱਚ ਘਟਨਾ ਵਾਪਰੀ ਹੈ, ਅੱਤਵਾਦੀਆਂ ਨੇ ਅਨੇਕਾਂ ਹੀ ਬੇਸ਼ਕੀਮਤੀ ਜਾਨਾਂ ਜੋ ਲਈਆਂ ਨੇ, ਉਹਦੇ ਤੇ ਅੱਜ ਅਸੀਂ ਇੱਕ ਰਿਪੋਰਟ ਤਿਆਰ ਕਰਨ ਲੱਗੇ ਹਾਂ, ਜਿਸ ਦਾ ਨਾਂ ਹੈਗਾ ਵੀ ਪਾਕਿਸਤਾਨ ਦੀ ਜਿਹੜੀ ਕਾਇਰਾਨਾ ਹਾਲਤ ਸਾਹਮਣੇ ਆ ਰਹੀ ਹੈਗੀ ਆ, ਉਹਦੇ ਬਾਰੇ ਵਿੱਚ ਅਸੀਂ ਤੁਹਾਡੇ ਨਾਲ ਕੁਝ ਜ਼ਰੂਰੀ ਵਿਸ਼ੇ ਆ ਜਿਹੜੇ ਤੁਹਾਡੇ ਨਾਲ ਅੱਜ ਅਸੀਂ ਸਾਂਝੇ ਕਰਨ ਲੱਗੇ ਹਾਂ। ਕਿਉਂਕਿ ਜਿੱਥੇ ਇਸ ਚੀਜ਼ ਦਾ ਵੱਡੀ ਪੱਧਰ ਤੇ ਵਿਰੋਧ ਹੋ ਰਿਹਾ ਹੈਗਾ, ਕਿਉਂਕਿ ਉਸ ਦੇ ਵਿੱਚ ਛੋਟੇ-ਛੋਟੇ ਬੱਚੇ ਤੇ ਅਲੱਗ-ਅਲੱਗ ਮੀਡੀਆ ਚੈਨਲਾਂ ਤੇ ਇਹ ਚੀਜ਼ਾਂ ਦਿਖਾਈਆਂ ਜਾ ਰਹੀਆਂ ਨੇ ਕਿ ਜੋ ਅੱਤਵਾਦੀ ਸੀ, ਜਿਨ੍ਹਾਂ ਨੇ ਉੱਥੇ ਕੋਈ ਤਕਰੀਬਨ ਸਤਾਈ ਅਠਾਈ ਦੇ ਕਰੀਬ ਜਿਹੜੀਆਂ ਕੀਮਤੀ ਜਾਨਾਂ ਲਈਆਂ ਨੇ, ਉਹਨਾਂ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਮੌਜੂਦ ਸੀ। ਕੋਈ ਵੀ ਮਜ਼ਹਬ ਕਿਸੇ ਨੂੰ ਇਸ ਤਰ੍ਹਾਂ ਦੀ ਕਾਇਰਾਨਾ ਹਰਕਤ ਕਰਨ ਦੀ ਕਦੇ ਵੀ ਇਜਾਜ਼ਤ ਨਹੀਂ ਦਿੰਦਾ। ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਹ ਚੀਜ਼ਾਂ ਚੱਲ ਵੀ ਰਹੀਆਂ ਨੇ ਤੇ ਇਹਨਾਂ ਦਾ ਵਿਰੋਧ ਵੀ ਵੱਡੀ ਪੱਧਰ ਤੇ ਹੋ ਰਿਹਾ, ਅਸੀਂ ਤੁਹਾਨੂੰ ਦੱਸ ਦਈਏ। ਪਰ ਇਹ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਜਿਹੜੇ ਕਸ਼ਮੀਰੀ ਸੀ ਖੁੱਲ੍ਹ ਕੇ ਅੱਤਵਾਦ ਦੇ ਵਿਰੁੱਧ ਸਾਹਮਣੇ ਆਏ ਨੇ। ਅੱਜ ਦਾ ਕਾਲਮ ਜਿਹੜਾ ਹੈ ਇਸ ਬਾਰੇ ਹੀ ਹੈਗਾ ਜਿਹੜਾ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ। ਅੱਜ ਦਾ ਕਾਲਮ ਲਿਖਣਾ ਸ਼ੁਰੂ ਕਰਨ ਸਮੇਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀ ਉਹ ਤੁਕ ਵਾਰ-ਵਾਰ ਯਾਦ ਆ ਰਹੀ ਹੈ, ਜੋ ਉਹਨਾਂ ਨੇ ਬਾਬਰ ਵੱਲੋਂ ਭਾਰਤ ਤੇ ਕੀਤੇ ਹਮਲੇ ਦੌਰਾਨ ਹੋਏ ਕਤਲੇਆਮ ਦੀ ਪੀੜ ਨੂੰ ਮਹਿਸੂਸ ਕਰਦਿਆਂ ਪਰਮਪਿਤਾ ਪਰਮਾਤਮਾ ਨੂੰ ਦਿੱਤੇ ਇੱਕ ਨਿਹੋਰੇ ਵਜੋਂ ਉਚਾਰੀ ਸੀ, ਏਤੀ ਮਾਰ ਪਈ ਕੁਰਲਾਣਾ ਤੈਂ ਕੀ ਦਰਦ ਨਾ ਆਇਆ। ਇਹ ਆਸਾ ਦੀ ਵਾਰ ਦੇ ਵਿੱਚੋਂ ਮਹੱਲਾ ਅੰਗ ਤਿੰਨ ਸੌ ਸੱਠ ਤੇ ਮੌਜੂਦ ਹੈ। ਹੁਣ ਜੋ ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਵਾਪਰਿਆ ਹੈ, ਜਿਸ ਤਰ੍ਹਾਂ ਦਾ ਕਤਲੇਆਮ ਉੱਥੇ ਕੀਤਾ ਗਿਆ ਹੈ, ਬੇਸ਼ੱਕ ਉਹ ਕੋਈ ਪਹਿਲੀ ਘਟਨਾ ਜਾਂ ਹਮਲਾ ਨਹੀਂ ਹੈ। ਇਤਿਹਾਸ ਵਿੱਚ ਇਸ ਤੋਂ ਵੀ ਵੱਡੇ ਕਤਲੇਆਮ ਹੋਏ ਹਨ, ਪਰ ਇਹ ਤਾਜ਼ਾ ਹਮਲਾ ਸੱਭਿਅਕ ਵਿਸ਼ਵ ਦੇ ਮੱਥੇ ਤੇ ਇੱਕ ਹੋਰ ਬਦਨੁਮਾ ਦਾਗ ਹੈ, ਜਿਸ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਨੀ ਹੀ ਘੱਟ ਹੈ। ਇਸ ਦੁਰਘਟਨਾ ਨੇ ਪੂਰੇ ਭਾਰਤ ਨੂੰ ਭਾਵੁਕਤਾ ਤੇ ਪੀੜ ਦੇ ਅਹਿਸਾਸ ਵਿੱਚ ਬਹਾ ਦਿੱਤਾ ਹੈ। ਵਿਸ਼ਵ ਭਰ ਵਿੱਚ ਇਸ ਦੀ ਨਿਖੇਧੀ ਹੋ ਰਹੀ ਹੈ, ਪਰ ਇਸ ਪੀੜ, ਗਮ ਤੇ ਗੁੱਸੇ ਦੇ ਬਾਵਜੂਦ ਸਾਨੂੰ ਇਸ ਗੱਲ ਵੱਲ ਵੀ ਧਿਆਨ ਦੇਣ ਦੀ ਲੋੜ ਹੈ ਕਿ ਇਸ ਬੇਇੰਤਹਾ ਜ਼ੁਲਮ ਦੇ ਬਾਵਜੂਦ ਇਸ ਦਰਮਿਆਨ ਹਿੰਦੂ ਮੁਸਲਮਾਨ ਕਰਨ ਵਾਲੀਆਂ ਫਿਰਕੂ ਤਾਕਤਾਂ ਕਿਤੇ ਨਾ ਕਿਤੇ ਹਾਰਦੀਆਂ ਨਜ਼ਰ ਆ ਰਹੀਆਂ ਹਨ। ਇਹ ਪਹਿਲੀ ਵਾਰ ਹੈ ਕਿ ਜਦੋਂ ਜੰਮੂ ਕਸ਼ਮੀਰ ਵਿੱਚ ਇਸ ਬੇਰਹਿਮ ਕਤਲੋਗਾਰਤ ਦੇ ਖਿਲਾਫ ਮਸਜਿਦਾਂ ਵਿੱਚੋਂ ਐਲਾਨ ਕੀਤੇ ਗਏ ਹਨ, ਜਦੋਂ ਘਾਟੀ ਦੀ ਬਹੁਗਿਣਤੀ ਮੁਸਲਮਾਨ ਆਬਾਦੀ ਇਸ ਦੇ ਖਿਲਾਫ ਖੁੱਲ੍ਹ ਕੇ ਸਾਹਮਣੇ ਆਈ ਹੈ। ਜਦੋਂ ਮੁਸਲਮਾਨਾਂ ਵੱਲੋਂ ਅਤੇ ਬਾਕੀਆਂ ਨੇ ਮਿਲ ਕੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਭਾਰਤੀ ਭਾਈ ਭਾਈ ਦੇ ਨਾਅਰੇ ਲਾਏ ਹਨ। ਜ਼ਿਕਰਯੋਗ ਹੈ ਕਿ ਪਹਿਲਗਾਮ ਦੀ ਬੈਸਰਨ ਘਾਟੀ ਵਿੱਚ ਬੈਸਰਨ ਘਾਟੀ ਵਿੱਚ ਹੋਏ ਇਸ ਕਤਲੇਆਮ ਦੇ ਬੇਗੁਨਾਹ ਹਿੰਦੂਆਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦਾ ਇੱਕ ਮੁਸਲਮਾਨ ਨੌਜਵਾਨ ਆਦਿਲ ਹੁਸੈਨ ਵੀ ਆਦਿਲ ਹੁਸੈਨ ਸ਼ਾਹ ਵੀ ਗੋਲੀ ਖਾ ਕੇ ਸ਼ਹੀਦ ਹੋ ਗਿਆ। ਇਹ ਪਹਿਲੀ ਵਾਰ ਹੈ ਜੰਮੂ ਕਸ਼ਮੀਰ ਦੇ ਮੁਸਲਮਾਨ ਅਜਿਹੇ ਹਮਲੇ ਦੇ ਖਿਲਾਫ ਖੁੱਲ੍ਹ ਕੇ ਬੋਲੇ ਹਨ। ਆਦਿਲ ਵਿਚਾਰਾ ਨੌ ਜੀਆਂ ਦੇ ਪਰਿਵਾਰ ਵਿੱਚੋਂ ਇਕੱਲਾ ਕਮਾਉਣ ਵਾਲਾ ਸੀ। ਭਾਰਤ ਸਰਕਾਰ ਦਾ ਫਰਜ਼ ਹੈ ਕਿ ਉਸ ਦਾ ਯੋਗ ਸਨਮਾਨ ਕਰੇ ਤੇ ਉਸ ਦੇ ਪਰਿਵਾਰ ਨੂੰ ਵੱਡੀ ਆਰਥਿਕ ਸਹਾਇਤਾ ਤੇ ਨੌਕਰੀ ਵੀ ਦੇਵੇ। ਪਰ ਅਫਸੋਸ ਹੈ ਕਿ ਸਾਡਾ ਮੁੱਖ ਮੀਡੀਆ ਇਹਨਾਂ ਹਾਂ ਪੱਖੀ ਖਬਰਾਂ ਨੂੰ ਉਭਾਰਨ ਦੀ ਥਾਂ ਹਿੰਦੂ ਮੁਸਲਮਾਨ ਹਿੰਦੂ ਮੁਸਲਮਾਨ ਕਰਨ ਨੂੰ ਹੀ ਤਰਜੀਹ ਦੇ ਰਿਹਾ ਹੈ। ਕਿਸੇ ਮੁੱਖ ਮੀਡੀਆ ਨੇ ਨਜ਼ਾਕਤ ਅਲੀ ਦੀ ਬਹਾਦਰੀ ਤੇ ਇਨਸਾਨੀਅਤ ਨੂੰ ਸਲਾਮ ਕਰਨਾ ਆਪਣਾ ਫਰਜ਼ ਨਹੀਂ ਸਮਝਿਆ, ਜਿਸ ਨੇ ਚਾਰ ਹਿੰਦੂ ਪਰਿਵਾਰਾਂ ਦੇ ਗਿਆਰਾਂ ਜੀਆਂ ਨੂੰ ਇਸ ਅੱਤਵਾਦੀ ਹਮਲੇ ਦੌਰਾਨ ਬਚਾਇਆ ਹੈ। ਇਸ ਦਰਮਿਆਨ ਜੰਮੂ ਕਸ਼ਮੀਰ ਦੀ ਆਲ ਪਾਰਟੀ ਸਿੱਖ ਤਾਲਮੇਲ ਕਮੇਟੀ A P S C C ਦੇ ਚੇਅਰਮੈਨ ਜਗਮੋਹਨ ਸਿੰਘ ਰੈਣਾ ਦੇ ਬਿਆਨ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ, ਜਿਸ ਵਿੱਚ ਉਸਨੇ ਇਸ ਦੁਰਘਟਨਾ ਦੀ ਨਿੰਦਾ ਕਰਦਿਆਂ ਜਿਸ ਦੀ ਡੂੰਘਾਈ ਨਾਲ ਜਾਂਚ ਕਰਾਉਣ ਦੀ ਮੰਗ ਕਰਦਿਆਂ ਵੀਹ ਮਾਰਚ ਦੋ ਹਜ਼ਾਰ ਵਿੱਚ ਜੰਮੂ ਕਸ਼ਮੀਰ ਦੇ ਹੀ ਚਿੱਟੀ ਸਿੰਘਪੁਰਾ ਦੀ ਘਟਨਾ, ਜਿਸ ਵਿੱਚ ਤਕਰੀਬਨ ਕੋਈ ਪੈਂਤੀ ਸਿੱਖ ਮਾਰੇ ਗਏ ਸਨ, ਦੀ ਇਸ ਘਟਨਾ ਨਾਲ ਤੁਲਨਾ ਕੀਤੀ ਹੈ। ਉਸ ਵੇਲੇ ਵੀ ਅਮਰੀਕੀ ਰਾਸ਼ਟਰਪਤੀ ਬਿੱਲ ਕਲਿੰਟਨ ਭਾਰਤ ਆਏ ਹੋਏ ਸਨ। ਹੁਣ ਵੀ ਅਮਰੀਕੀ ਉਪ ਰਾਸ਼ਟਰਪਤੀ ਜੇ ਡੀ ਵੇਂਸ ਭਾਰਤ ਵਿੱਚ ਹਨ।
ਉਸ ਵੇਲੇ ਵੀ ਸਿਰਫ ਮਰਦ ਮਾਰੇ ਗਏ ਸਨ, ਹੁਣ ਵੀ ਸਿਰਫ ਮਰਦ ਹੀ ਮਾਰੇ ਗਏ ਹਨ। ਉਹਨਾਂ ਨੇ ਹੋਰ ਕਈ ਸਮਾਨਤਾਵਾਂ ਦਾ ਜ਼ਿਕਰ ਵੀ ਕੀਤਾ ਹੈ, ਜਿਨ੍ਹਾਂ ਦੀ ਮੰਗ ਬਹੁਤ ਜਾਇਜ਼ ਲੱਗਦੀ ਹੈ ਕਿ ਇਸ ਘਟਨਾ ਦੀ ਜਾਂਚ ਨੂੰ ਕਿਸੇ ਤਰਕਪੂਰਨ ਸਿੱਟੇ ਤੱਕ ਪਹੁੰਚਾਇਆ ਜਾਵੇ। ਉਹਨਾਂ ਕਿਹਾ ਕਿ ਚਿੱਟੀ ਸਿੰਘਪੁਰਾ ਦਾ ਕਤਲੇਆਮ ਅਤੇ ਹੁਣ ਪਹਿਲਗਾਮ ਦਾ ਕਤਲੇਆਮ ਦੋਵੇਂ ਹੀ ਟਾਰਗੇਟ ਕਿਲਿੰਗ ਹਨ। ਉਹਨਾਂ ਇਹ ਵੀ ਕਿਹਾ ਕਿ ਇੱਕ ਆਮ ਕਸ਼ਮੀਰੀ ਕਦੇ ਕਿਸੇ ਨੂੰ ਨੁਕਸਾਨ ਪਹੁੰਚਾਉਣ ਬਾਰੇ ਸੋਚ ਵੀ ਨਹੀਂ ਸਕਦਾ। ਅਸਲ ਵਿੱਚ ਜਿਹੜੀ ਇਹ ਘਟਨਾ ਵਾਪਰੀ ਹੈ ਘਟਨਾ ਵਾਪਰੀ ਹੈ ਬਹੁਤ ਹੀ ਗਮਜ਼ਦਾ ਕਰਨ ਵਾਲੀ ਹੈ, ਜੋ ਕਿਸੇ ਦਾ ਵੀ ਦਿਲ ਭਰ ਆਉਣ ਤੇ ਮਜਬੂਰ ਕਰ ਰਹੀ ਹੈ। ਦਿਲ ਹੀ ਹੈ ਦਿਲ ਹੀ ਤੋ ਹੈ ਨਾ ਸੰਗ ਓ ਖਿਸਤ, ਦਿਲ ਹੀ ਤੋ ਹੈ ਨਾ ਸੰਗ ਓ ਖਿਸਤ, ਦਰਦ ਸੇ ਭਰ ਆਏ ਕਿਉਂ, ਦਰਦ ਸੇ ਭਰ ਆਏ ਕਿਉਂ, ਰੋਏਂਗੇ ਹਮ ਹਜ਼ਾਰ ਬਾਰ, ਕੋਈ ਹਮੇਂ ਸਤਾਏ ਕਿਉਂ। ਮਿਰਜ਼ਾ ਗਾਲਿਬ ਦਾ ਇਹ ਸ਼ੇਰ ਹੈ। ਭਾਰਤ ਦੇ ਸ਼ੁਰੂਆਤੀ ਕਦਮ ਭਾਰਤ ਦੇ ਸ਼ੁਰੂਆਤੀ ਕਦਮ ਔਰ ਤੋ ਕੌਣ ਹੈ ਔਰ ਤੋ ਕੌਣ ਹੈ ਜੋ ਮੁਝਕੋ ਤਸੱਲੀ ਦੇਤਾ ਹਾਥ ਰੱਖ ਕਰ ਦੇਤੀ ਹੈ। ਦਿਲ ਪਰ ਤੇਰੀ ਬਾਤੋਂ ਅਕਸਰ ਦਿਲ ਪਰ ਤੇਰੀ ਬਾਤੋਂ ਅਕਸਰ ਜਾਨਿਸਾਰ ਅਖਤਰ। ਇਹ ਸ਼ੇਰ ਜਿਹੜਾ ਮਿਰਜ਼ਾ ਗਾਲਿਬ ਦਾ ਸ਼ੇਰ ਹੈ, ਇਹਨੂੰ ਬੜੇ ਗੌਰ ਦੇ ਨਾਲ ਤੁਸੀਂ ਸੁਣ ਕੇ ਤੇ ਆਪਣੇ ਜ਼ਿਹਨ ਦੇ ਵਿੱਚੋਂ ਉਤਾਰ ਕੇ ਦੇਖਿਓ। ਭਾਰਤ ਸਰਕਾਰ ਨੇ ਇਸ ਹਮਲੇ ਨੂੰ ਬਹੁਤ ਹੀ ਗੰਭੀਰਤਾ ਨਾਲ ਲਿਆ ਹੈ। ਬੇਸ਼ੱਕ ਇਸ ਗੱਲ ਦੇ ਸਵਾਲ ਉਠਾਏ ਜਾ ਰਹੇ ਹਨ ਕਿ ਪਹਿਲਗਾਮ ਦੀ ਬੈਸਰਨ ਘਾਟੀ, ਜਿੱਥੇ ਦਿਨ ਨੂੰ ਹਰ ਸਮੇਂ ਸੈਲਾਨੀਆਂ ਦਾ ਵੱਡਾ ਜਮਾਵੜਾ ਰਹਿੰਦਾ ਸੀ, ਵਿੱਚ ਸੁਰੱਖਿਆ ਕਰਮੀ ਕਿਉਂ ਤੈਨਾਤ ਨਹੀਂ ਹਨ। ਹੁਣ ਵੱਖ-ਵੱਖ ਜਿਹੜੀਆਂ ਚੀਜ਼ਾਂ ਨੇ ਉਹ ਨਿਕਲ ਕੇ ਬਾਹਰ ਆ ਰਹੀਆਂ ਨੇ, ਪਰ ਭਾਰਤ ਸਰਕਾਰ ਨੇ ਇਸ ਘਟਨਾ ਤੋਂ ਫੌਰੀ ਬਾਅਦ ਜੋ ਪੰਜ ਕਦਮ ਉਠਾਏ ਹਨ, ਉਹਨਾਂ ਵਿੱਚੋਂ ਸਭ ਤੋਂ ਸਖਤ ਕਦਮ ਸਿੰਧੂ ਜਲ ਸਮਝੌਤਾ ਮੁਅੱਤਲ ਕਰਨ ਦਾ ਹੈ। ਗੌਰਤਲਬ ਹੈ ਕਿ ਸੰਨ ਦੋ ਹਜ਼ਾਰ ਸੋਲਾਂ ਵਿੱਚ ਉੜੀ ਹਮਲੇ ਵੇਲੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਕਦਮ ਉਠਾਉਣ ਦੀ ਧਮਕੀ ਦਿੰਦਿਆਂ ਕਿਹਾ ਸੀ, ਖੂਨ ਤੇ ਪਾਣੀ ਨਾਲ ਨਾਲ ਨਹੀਂ ਵਹਿ ਸਕਦੇ। ਪਰ ਉਸ ਵੇਲੇ ਇਹ ਧਮਕੀ ਸਿਰਫ ਧਮਕੀ ਰਹੀ ਸੀ, ਜਦੋਂ ਕਿ ਹੁਣ ਭਾਰਤ ਨੇ ਇਸ ਸੰਧੀ ਮੁਅੱਤਲ ਕਰਕੇ ਇੱਕ ਵੱਡਾ ਕਦਮ ਚੁੱਕਦਿਆਂ ਇਸ ਨੂੰ ਪਾਕਿਸਤਾਨ ਲਈ ਇੱਕ ਜਲ ਬੰਬ ਮੰਨਿਆ ਜਾ ਰਿਹਾ ਹੈ।
ਪਾਕਿਸਤਾਨ ਦੇ ਅਟਾਰਨੀ ਜਨਰਲ ਤੇ ਹੋਰ ਲੋਕਾਂ ਨੇ ਇਸ ਨੂੰ ਐਟਮੀ ਹਮਲੇ ਦੀ ਤੋਂ ਵੀ ਖਤਰਨਾਕ ਕਰਾਰ ਦਿੱਤਾ ਹੈ। ਭਾਰਤ ਤੇ ਪਾਕਿਸਤਾਨ ਵਿੱਚ ਕਈ ਜੰਗਾਂ ਹੋਣ ਦੇ ਬਾਵਜੂਦ ਵੀ ਇਹ ਸੰਧੀ ਬਰਕਰਾਰ ਰਹੀ ਸੀ। ਇਸ ਸੰਧੀ ਅਧੀਨ ਸਾਂਝੇ ਭਾਰਤ ਦੇ ਤਿੰਨ ਪੱਛਮੀ ਦਰਿਆ ਸਿੰਧ, ਚਨਾਬ ਤੇ ਜਿਹਲਮ, ਜਿਨ੍ਹਾਂ ਦਾ ਅੱਸੀ ਮਿਲੀਅਨ ਏਕੜ ਫੁੱਟ ਦੇ ਕਰੀਬ ਪਾਣੀ ਹੈ, ਪਾਕਿਸਤਾਨ ਦੇ ਹਿੱਸੇ ਆਏ ਸਨ, ਜਦੋਂ ਕਿ ਤਿੰਨ ਪੂਰਬੀ ਦਰਿਆ ਸਤਲੁਜ, ਰਾਵੀ ਤੇ ਬਿਆਸ, ਇਹ ਜਿਹੜੇ ਦਰਿਆ ਸੀਗੇ, ਇਹ ਟੋਟਲ ਕਿੰਨੇ ਕਿੰਨੇ ਨੇ ਉਹ ਅਸੀਂ ਵੀ ਤੁਹਾਨੂੰ ਇਸ ਵਾਰ ਰਕਬਾ ਤੁਹਾਨੂੰ ਅਸੀਂ ਦੱਸਦੇ ਹੈਗੇ ਆ। ਗੌਰਤਲਬ ਹੈ ਕਿ ਇਹਨਾਂ ਤਿੰਨ ਦਰਿਆਵਾਂ ਦਾ ਪਾਣੀ ਪਾਕਿਸਤਾਨ ਦੀ ਪਾਣੀ ਦੀਆਂ ਛਿਹੱਤਰ ਫੀਸਦੀ ਲੋੜਾਂ ਪੂਰੀਆਂ ਕਰਦਾ ਹੈ। ਫਿਰ ਪਾਕਿਸਤਾਨ ਦੇ ਤਰਬੇਲਾ ਤੇ ਮੰਗਲਾ ਬਿਜਲੀ ਡੈਮ ਵੀ ਇਹਨਾਂ ਦੇ ਆਸਰੇ ਹੀ ਚੱਲਦੇ ਨੇ, ਜਿੱਥੇ ਬਿਜਲੀ ਪੈਦਾ ਹੁੰਦੀ ਹੈ। ਇਸ ਲਈ ਜੇਕਰ ਭਾਰਤ ਹੁਣ ਸੰਧੀ ਰੱਦ ਕਰਨ ਉਪਰੰਤ ਇਹਨਾਂ ਦਰਿਆਵਾਂ ਦਾ ਪਾਣੀ ਰੋਕ ਦਿੰਦਾ ਹੈ ਤਾਂ ਪਾਕਿਸਤਾਨ ਵਿੱਚ ਤਰਾਹੀ ਤਰਾਹੀ ਮਚ ਜਾਵੇਗੀ। ਪਾਕਿਸਤਾਨ ਰੇਗਿਸਤਾਨ ਵਿੱਚ ਬਦਲ ਜਾਵੇਗਾ, ਲੱਖਾਂ ਲੋਕ ਭੁੱਖਮਰੀ ਦਾ ਸ਼ਿਕਾਰ ਹੋ ਜਾਣਗੇ, ਪਾਕਿਸਤਾਨ ਬਰਬਾਦ ਹੋ ਜਾਵੇਗਾ। ਪਰ ਇਹ ਤਸਵੀਰ ਦਾ ਇੱਕ ਹੀ ਪੱਖ ਹੈ। ਦੂਸਰਾ ਪੱਖ ਆ ਜਿਹੜਾ ਸੀ ਤੁਹਾਨੂੰ ਹੁਣ ਉਹ ਵੀ ਤੁਹਾਨੂੰ ਦੱਸਣ ਲੱਗੇ ਆਂਗੇ, ਉਹ ਵੀ ਬੜੇ ਧਿਆਨ ਦੇ ਨਾਲ ਤੁਸੀਂ ਸੁਣਿਓ ਕਿ ਦੂਸਰਾ ਪੱਖ ਕਿਹੜਾ ਹੈ। ਪਰ ਕੀ ਸੰਧੀ ਰੱਦ ਕਰਨ ਉਪਰੰਤ ਪਾਣੀ ਦਾ ਵਹਾਅ ਰੋਕਣ ਲਈ ਭਾਰਤ ਕੋਲ ਸਾਧਨ ਹਨ? ਕੀ ਉਹ ਪਾਣੀ ਰੋਕ ਕੇ ਸੰਗ੍ਰਹਿ ਕਰ ਲਵੇਗਾ ਜਾਂ ਆਪਣੇ ਖੇਤਰ ਵਿੱਚ ਵਰਤ ਲਵੇਗਾ? ਜਵਾਬ ਹੈ ਨਹੀਂ, ਬਿਲਕੁਲ ਨਹੀਂ। ਸਗੋਂ ਸੱਚ ਇਹ ਹੈ ਕਿ ਕਈ ਬਿਆਨਾਂ ਦੇ ਬਾਵਜੂਦ ਵੱਡੇ ਹਿੱਸੇ ਦੀਆਂ ਤਿੰਨ ਨਦੀਆਂ ਦਾ ਕਾਫੀ ਪਾਣੀ ਅਜੇ ਵੀ ਪਾਕਿਸਤਾਨ ਨੂੰ ਜਾ ਰਿਹਾ ਹੈ। ਹਾਂ, ਇਸ ਪਾਣੀ ਨੂੰ ਭਾਰਤ ਇੱਕ ਹਥਿਆਰ ਵਜੋਂ ਜ਼ਰੂਰ ਵਰਤ ਸਕਦਾ ਹੈ ਕਿ ਪਹਿਲਾਂ ਜਿੰਨੀ ਸਮਰੱਥਾ ਹੈ ਉਨਾ ਜਮ੍ਹਾਂ ਪਾਣੀ ਕਰ ਲਿਆ ਜਾਵੇ ਤੇ ਫਿਰ ਅਚਾਨਕ ਪਾਕਿਸਤਾਨ ਵੱਲ ਛੱਡ ਦਿੱਤਾ ਜਾਵੇ। ਇਹ ਪਾਕਿਸਤਾਨ ਦੀ ਬਰਬਾਦੀ ਦਾ ਵੱਡਾ ਕਾਰਨ ਬਣ ਸਕਦਾ ਹੈ। ਸਾਡੇ ਸਾਹਮਣੇ ਹੈ ਕਿ ਸਾਡੇ ਪਾਣੀ ਛੱਡੇ ਬਿਨਾਂ ਹੀ ਮੌਨਸੂਨ ਦੀ ਬਹੁਤਾਤ ਕਾਰਨ ਸੰਨ ਦੋ ਹਜ਼ਾਰ ਦਸ ਵਿਚਲੇ ਹੜ੍ਹ ਕਾਰਨ ਪਾਕਿਸਤਾਨ ਦੇ ਦੋ ਹਜ਼ਾਰ ਲੋਕਾਂ ਦੀ ਮੌਤ ਹੋ ਗਈ ਸੀ ਤੇ ਦੋ ਹਜ਼ਾਰ ਬਾਈ ਦੇ ਹੜ੍ਹਾਂ ਵਿੱਚ ਲੱਖਾਂ ਪਾਕਿਸਤਾਨੀ ਬੇਘਰ ਹੋ ਗਏ ਸਨ। ਪਰ ਕੀ ਅਮਲੀ ਤੌਰ ਤੇ ਭਾਰਤ ਲਈ ਅਜਿਹਾ ਕਰਨਾ ਸੰਭਵ ਹੈ? ਸ਼ਾਇਦ ਕਦੇ ਨਹੀਂ, ਕਿਉਂਕਿ ਅਜਿਹਾ ਕਰਨ ਨਾਲ ਸਾਡੇ ਗੁਆਂਢੀ ਚੀਨ, ਨੇਪਾਲ ਤੇ ਬੰਗਲਾਦੇਸ਼ ਵੀ ਸਾਨੂੰ ਸ਼ੱਕ ਦੀ ਸ਼ੱਕ ਦੀ ਨਿਗਾਹ ਨਾਲ ਦੇਖਣਗੇ। ਦੂਜੇ ਪਾਸੇ ਚੀਨ, ਜੋ ਬ੍ਰਹਮਪੁੱਤਰ ਅਤੇ ਸਤਲੁਜ ਦਰਿਆਵਾਂ ਦੇ ਮਾਮਲੇ ਵਿੱਚ ਸਾਡੇ ਉੱਪਰ ਬੈਠਾ ਹੈ, ਉਹਦੇ ਸਾਹਮਣੇ ਸਾਡੀ ਸਥਿਤੀ ਵੀ ਇਹੋ ਜਿਹੀ ਹੀ ਹੈ ਜੋ ਪਾਕਿਸਤਾਨ ਦੀ ਸਾਡੇ ਸਾਹਮਣੇ ਹੈ। ਜੇ ਚੀਨ ਪਾਕਿਸਤਾਨ ਦੀ ਮਦਦ ਲਈ ਇਹੀ ਰਸਤਾ ਅਪਣਾ ਲੈਂਦਾ ਹੈ ਤਾਂ ਫਿਰ ਕੀ ਹੋਵੇਗਾ ਅੱਗੇ?
ਦੂਸਰਾ, ਪਾਕਿਸਤਾਨ ਆਪਣੀ ਇਸ ਬਰਬਾਦੀ ਤੋਂ ਬਚਣ ਲਈ ਕੀ ਰਸਤਾ ਅਪਣਾਏਗਾ, ਇਸ ਬਾਰੇ ਵੀ ਵਿਚਾਰ ਕਰਨ ਦੀ ਲੋੜ ਹੈ। ਫਿਰ ਅਸੀਂ ਜੋ ਯੂ ਐਨ ਓ ਵਿੱਚ ਸੁਰੱਖਿਆ ਕੌਂਸਲ ਦੇ ਸਥਾਈ ਮੈਂਬਰ ਬਣਨ ਦੇ ਚਾਹਵਾਨ ਹਾਂ, ਕਿ ਇਸ ਨਾਲ ਸਾਡੀ ਸਾਖ ਠੀਕ ਰਹੇਗੀ? ਪਰ ਜੇਕਰ ਭਾਰਤ ਨੇ ਸੱਚਮੁੱਚ ਹੀ ਪਾਕਿਸਤਾਨ ਨੂੰ ਇਹਨਾਂ ਦਰਿਆਵਾਂ ਦਾ ਪਾਣੀ ਵਰਤਣ ਤੋਂ ਰੋਕਣਾ ਹੈ, ਤਾਂ ਇੱਕੋ ਇੱਕ ਰਸਤਾ ਹੈ ਕਿ ਭਾਰਤ ਪਾਣੀ ਸੰਭਾਲਣ ਅਤੇ ਆਪਣੇ ਖੇਤਰ ਵਿੱਚ ਵਰਤਣ ਦਾ ਪਹਿਲਾਂ ਪ੍ਰਬੰਧ ਕਰ ਲਵੇ। ਦਰਿਆਵਾਂ ਨੂੰ ਆਪਸ ਵਿੱਚ ਜੋੜਨ ਦਾ ਜੋ ਢਾਂਚਾ ਹੈ, ਦਰਿਆਵਾਂ ਨੂੰ ਜੋ ਜੋੜਨ ਦਾ ਆਪਸ ਵਿੱਚ ਢਾਂਚਾ ਹੈ, ਉਹ ਸਾਰੇ ਜਿਸ ਤੇ ਸਾਨੂੰ ਆਪਣੀ ਕੁੱਲ ਆਮਦਨ ਦਾ ਵੱਡਾ ਹਿੱਸਾ ਕਈ ਸਾਲਾਂ ਤੱਕ ਖਰਚਣਾ ਪਵੇਗਾ। ਸੋ ਸਾਫ਼ ਹੈ ਕਿ ਬੇਸ਼ੱਕ ਅਸੀਂ ਇਸ ਸੰਧੀ ਰੱਦ ਕਰ ਦਿੱਤੀ ਹੈ, ਪਰ ਫੌਰੀ ਤੌਰ ਤੇ ਪਾਕਿਸਤਾਨ ਨੂੰ ਜਾਂਦੇ ਪਾਣੀ ਨੂੰ ਰੋਕਣ ਦੇ ਆਸਾਰ ਬਹੁਤ ਹੀ ਘੱਟ ਨਜ਼ਰ ਆਉਂਦੇ ਹਨ। ਹਾਂ, ਇਸ ਸੰਧੀ ਨੂੰ ਰੱਦ ਕਰਨਾ ਪਾਕਿਸਤਾਨ ਨੂੰ ਸਹੀ ਰਾਹ ਤੇ ਆਉਣ ਲਈ ਮਜਬੂਰ ਕਰਨ ਤੇ ਕੰਮ ਜ਼ਰੂਰ ਆ ਸਕਦਾ ਹੈ। तसल्ली देने वालों तो तसल्ली देते रहते हैं, तसल्ली देने वाले तो तसल्ली देते रहते हैं, मगर वो क्या करे जिसका भरोसा टूट जाता है। तसल्ली देने वाले तो तसल्ली देते रहते हैं, मगर वो क्या करे जिसका भरोसा टूट जाता है। ਹਸੀਬ ਜੋਸ਼ ਹੈ ਜਿਨ੍ਹਾਂ ਦੇ ਇਹ ਸ਼ੇਰ ਹੈ। ਪਿਛਲੇ ਕੁਝ ਸਮੇਂ ਤੋਂ ਭਾਰਤੀ ਤੇ ਪਾਕਿਸਤਾਨੀ ਪੰਜਾਬ ਦੇ ਲੋਕ, ਕਿਸਾਨ, ਉਦਯੋਗਪਤੀ ਤੇ ਸਾਹਿਤਕਾਰ ਇੱਕ ਦਬਾਅ ਬਣਾ ਰਹੇ ਹਨ ਕਿ ਦੋਵਾਂ ਦੇਸ਼ਾਂ ਵਿੱਚ ਵਪਾਰ ਮੁੜ ਸ਼ੁਰੂ ਹੋਵੇ, ਪਰ ਇਸ ਦੁਰਘਟਨਾ ਨੇ ਇਸ ਸੰਭਾਵਨਾਵਾਂ ਨੂੰ ਹੋਰ ਦੂਰ ਵਗਾਹ ਮਾਰਿਆ ਹੈ। ਇਸ ਸਥਿਤੀ ਦਾ ਭਾਰਤ ਵਿੱਚ ਜੇਕਰ ਕਿਸੇ ਨੂੰ ਕੋਈ ਨੁਕਸਾਨ ਹੋਏਗਾ ਤਾਂ ਸਭ ਤੋਂ ਵੱਧ ਪੰਜਾਬ ਤੇ ਪੰਜਾਬੀਆਂ ਦਾ ਹੀ ਹੋਏਗਾ। ਜੇ ਜੰਗ ਛਿੜਦੀ ਹੈ ਤਾਂ ਤਦ ਵੀ ਇਸ ਹਮਲੇ ਨੇ ਪੰਜਾਬ ਦੀ ਆਰਥਿਕਤਾ ਨੂੰ ਸੁਧਾਰਨ ਲਈ ਪਾਕਿਸਤਾਨ ਪੰਜਾਬ ਦੇ ਰਸਤੇ ਵਪਾਰ ਖੁੱਲ੍ਹਣ ਦੀ ਆਸ ਹਾਲ ਦੀ ਘੜੀ ਦੂਰ ਕਰ ਦਿੱਤੀ ਹੈ। ਹੁਣ ਇਸ ਦੀ ਮੰਗ ਕਰਨੀ ਵੀ ਔਖੀ ਲੱਗਦੀ ਹੈ। ਇਹ ਜਿਹੜਾ ਲੇਖ ਸਾਨੂੰ ਮਿਲਿਆ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਰਜਿੰਦਰ ਲਾਲ ਸਿੰਘ ਨੇ, ਜਿਨ੍ਹਾਂ ਨੇ ਇਹ ਲੇਖ ਅੱਜ ਉਹਨਾਂ ਦਾ ਸਾਡੇ ਇੱਕ ਅਖਬਾਰ ਦੇ ਜ਼ਰੀਏ ਸਾਡੇ ਤੱਕ ਪਹੁੰਚਿਆ ਗਾ, ਜਿਹੜਾ ਅਸੀਂ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ। ਤੇ ਪਿਛਲੇ ਦਿਨਾਂ ਦੇ ਵਿੱਚ ਇੱਕ ਸਿਆਸੀ ਲੀਡਰ ਨੇ ਕੁਝ ਇਹੋ ਜਿਹੀਆਂ ਚੀਜ਼ਾਂ ਅਸੀਂ ਮੀਡੀਆ ਤੇ, ਸੋਸ਼ਲ ਮੀਡੀਆ ਤੇ ਦੇਖੀਆਂ ਕਿ ਸਿੱਧਾ ਹੀ ਅਸੀਂ ਪਾਕਿਸਤਾਨ ਜਾਂਦੇ ਹਾਂ, ਪਾਕਿਸਤਾਨ ਦੇ ਰਸਤੇ ਖੋਲ੍ਹੋ। ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹ ਕਿਸੇ ਵੀ ਮੁਲਕ ਦੇ ਲਈ ਕਦੇ ਵੀ ਲਾਹੇਵੰਦ ਸਾਬਤ ਨਹੀਂ ਹੁੰਦੀਆਂ ਗੀਆਂ, ਕਿਉਂਕਿ ਦੋਨਾਂ ਮੁਲਕਾਂ ਦੇ ਵਿੱਚ ਜਿਹੜੇ ਵਸਣ ਵਾਲੇ ਲੋਕ ਨੇ, ਹੈ ਤੇ ਉਹੀ ਇਨਸਾਨ।
ਪਰ ਇਨਸਾਨੀਅਤ ਦਾ ਕਤਲ ਕਰਨ ਵਾਲੇ ਉਹ ਬੇਗੈਰਤ ਲੋਕ ਹੁੰਦੇ ਆ ਜਿਨ੍ਹਾਂ ਦੇ ਵਿੱਚ ਗੈਰਤ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਨਾ ਹੀ ਉਹਨਾਂ ਦਾ ਕੋਈ ਮਜ਼ਹਬ ਹੋ ਸਕਦਾ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਲਿਖਿਆ ਹੈ ਕਿ ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ। ਕੋਈ ਵੀ ਮਜ਼ਹਬ ਆਪਸ ਦੇ ਵਿੱਚ ਕਿਸੇ ਨੂੰ ਵੀ ਬੈਰ ਵਿਰੋਧ ਦੀ ਭਾਵਨਾ ਰੱਖਣ ਦੀ ਇਜਾਜ਼ਤ ਕਦੇ ਨਹੀਂ ਦਿੰਦਾ। ਜਿਨ੍ਹਾਂ ਨੇ ਵੀ ਇਹ ਕਾਇਰਾਨਾ ਹਰਕਤ ਕੀਤੀ ਹੈ, ਜਿਨ੍ਹਾਂ ਨੇ ਵੀ ਇਹ ਬੇਗੈਰਤੀ ਦਾ ਸਬੂਤ ਦਿੱਤਾ ਹੈ, ਉਹਨਾਂ ਨੂੰ ਇਹੋ ਜਿਹੇ ਮਨਸੂਬਿਆਂ ਨੂੰ ਕਦੇ ਅੰਜਾਮ ਨਹੀਂ ਦੇਣਾ ਚਾਹੀਦਾ। ਇਨਸਾਨ ਦੋਨਾਂ ਮੁਲਕਾਂ ਦੇ ਇੱਕ ਹੀ ਨੇ। ਇਨਸਾਨੀਅਤ ਨੂੰ ਸਮਝਣ ਵਾਲੇ ਜਿਹੜੇ ਲੋਕ ਹੈ, ਉਹ ਕਦੇ ਵੀ ਇਹੋ ਜਿਹਾ ਸੁਨੇਹਾ, ਇਹੋ ਜਿਹਾ ਬਿਆਨ ਕਦੇ ਨਹੀਂ ਦੇਣਗੇ। ਸਿਆਸੀ ਲੋਕ ਜਿਹੜੇ ਹੁੰਦੇ ਆ, ਉਹ ਜ਼ਰੂਰ ਇਹਨਾਂ ਤੇ ਆਪਣੀਆਂ ਸਿਆਸੀ ਰੋਟੀਆਂ, ਸਿਆਸੀ ਬਿਆਨ ਦੇ ਕੇ ਸਿਆਸੀ ਆਪਣੇ ਕੰਮਕਾਰ ਕੱਢਣ ਦੀ ਕੋਸ਼ਿਸ਼ ਕਰਦੇ ਆ। ਜਿਸ ਤਰ੍ਹਾਂ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਤੇ ਦਿਖਾਇਆ ਜਾ ਰਿਹਾ ਹੈ ਕਿ ਉਸ ਨੇ ਪਹਿਲਾਂ ਉਸ ਨੂੰ ਧਰਮ ਪੁੱਛਿਆ ਕਿ ਹਿੰਦੂ ਇੱਕ ਸਾਈਡ ਹੋ ਜਾਓ, ਮੁਸਲਮਾਨ ਇੱਕ ਸਾਈਡ ਹੋ ਜਾਓ, ਤੇ ਉਸ ਤੋਂ ਬਾਅਦ ਦੇ ਵਿੱਚ ਉਹਦੇ ਤੇ ਫਾਇਰ ਕਰ ਦਿੱਤਾ ਤੇ ਨਾਲ ਦੀ ਨਾਲ ਉੱਥੇ ਹਫੜਾ ਦਫੜੀ ਮੱਚ ਗਈ ਤੇ ਤਕਰੀਬਨ ਕੋਈ ਅਠਾਈ ਸਤਾਈ ਦੇ ਕਰੀਬ ਉੱਥੇ ਮੌਤਾਂ ਹੋ ਗਈਆਂ ਨੇ। ਦੋਨਾਂ ਦੇਸ਼ਾਂ ਦੇ ਲਈ ਕਦੇ ਵੀ ਇਹ ਜੰਗ ਆ ਜਿਹੜੀ ਕਿਸੇ ਦੇਸ਼ ਲਈ ਵੀ ਚੰਗੀ ਨਹੀਂ ਹੁੰਦੀ। ਇਸ ਜੰਗ ਦੇ ਨਾਲ ਇਨਸਾਨੀਅਤ ਜਿਹੜੀ ਹੁੰਦੀ ਹੈ, ਉਹਨੂੰ ਬਹੁਤ ਵੱਡੀ ਢਾਹ ਲੱਗਦੀ ਹੈ। ਸਿਆਸੀ ਲੋਕਾਂ ਨੇ ਆਪਣੇ ਸਿਆਸੀ ਮਫਾਦਾਂ ਦੇ ਲਈ ਪਿਛਲੇ ਸਮਿਆਂ ਦੇ ਵਿੱਚ ਵੀ ਬਹੁਤ ਕੁਝ ਕੀਤਾ ਤੇ ਹੁਣ ਵੀ ਇਹਦੇ ਪਿੱਛੇ ਕੋਈ ਨਾ ਕੋਈ ਏਜੰਸੀਆਂ ਆਪਣਾ ਕੰਮ ਕਰ ਰਹੀਆਂ ਨੇ, ਭਾਵੇਂ ਕਿ ਜਿਹਦੀ ਸਿੱਧੀ ਉਂਗਲੀ ਪਾਕਿਸਤਾਨ ਤੇ ਉੱਠ ਰਹੀ ਹੈਗੀ ਆ। ਸਰਕਾਰ ਦੀਆਂ ਏਜੰਸੀਆਂ, ਸਰਕਾਰ ਦੀ ਇੰਟੈਲੀਜੈਂਸ ਲੱਗੀਆਂ ਹੋਈਆਂ ਨੇ ਤੇ ਆਪਣਾ ਕੰਮ ਕਰ ਰਹੀਆਂ ਨੇ। ਥੋੜ੍ਹੇ ਦਿਨਾਂ ਦੇ ਵਿੱਚ ਇਹ ਤਸਵੀਰ ਸਾਫ਼ ਹੋ ਜਾਵੇਗੀ। ਜਿਵੇਂ ਉਹਨਾਂ ਚਾਰੋਂ ਅੱਤਵਾਦੀਆਂ ਦੇ ਸਕੈਚ ਜਾਰੀ ਕੀਤੇ ਗਏ ਨੇ, ਉਹਨਾਂ ਤੇ ਵੀਹ ਲੱਖ ਦੀ ਰਕਮ ਦਾ ਇਨਾਮ ਵੀ ਰੱਖਿਆ ਗਿਆ ਗਾ। ਸੋ ਪੰਜਾਬ ਇਸ ਵੇਲੇ ਜਿਹੜਾ ਦੌਰ ਦੇ ਵਿੱਚੋਂ ਗੁਜ਼ਰਿਆ, ਬਾਘਾ ਬਾਰਡਰ ਤੇ ਕੰਮ ਕਰਨ ਵਾਲੇ ਜਿਹੜੇ ਦੁਕਾਨਦਾਰ ਸੀ, ਉਹ ਵੀ ਬੜੇ ਮਾਯੂਸ ਨੇ, ਕਿਉਂਕਿ ਉੱਥੇ ਆਉਣ ਵਾਲੇ ਸੈਲਾਨੀਆਂ ਦੀ ਜਿਹੜੀ ਆਮਦ ਸੀ, ਉਹਨੂੰ ਵੀ ਬਹੁਤ ਵੱਡੀ ਸੱਟ ਵੱਜੀ ਆ। ਉਹਨਾਂ ਦਾ ਕਾਰੋਬਾਰ ਉੱਥੋਂ ਚੱਲਦਾ ਸੀ ਸੈਲਾਨੀਆਂ ਦੇ ਆਉਣ ਦੇ ਨਾਲ। ਸੋ ਇਹੀ ਚੀਜ਼ਾਂ ਕਿਸੇ ਮੁਲਕ ਦੇ ਲਈ ਵੀ ਜਿਹੜੀਆਂ ਜੰਗਾਂ ਨੇ ਜਾਂ ਇਸ ਤਰ੍ਹਾਂ ਦੇ ਹਾਲਾਤ ਆ, ਕਦੇ ਵੀ ਕਾਰਗਰ ਸਾਬਤ ਨਹੀਂ ਹੁੰਦੇ। ਇਹ ਚੀਜ਼ਾਂ ਜਿਹੜੀਆਂ ਨੇ, ਇਹ ਉਹ ਲੋਕ ਹੁੰਦੇ ਆ ਜਿਨ੍ਹਾਂ ਦਾ ਕੋਈ ਵੀ ਧਰਮ ਨਹੀਂ ਹੁੰਦਾ। ਜਿਹੜੇ ਇਹੋ ਜਿਹੀਆਂ ਚੀਜ਼ਾਂ ਨੂੰ ਅੰਜਾਮ ਦੇਣ ਵਾਲੇ ਹੁੰਦੇ ਆ, ਉਹਨਾਂ ਦਾ ਆਪਣਾ ਕੋਈ ਧਰਮ ਨਹੀਂ ਹੁੰਦਾ। ਨਾ ਹੀ ਉਹ ਹਿੰਦੂ ਹੁੰਦੇ ਆ, ਨਾ ਹੀ ਉਹ ਮੁਸਲਮਾਨ ਹੁੰਦੇ ਆ, ਨਾ ਹੀ ਉਹ ਸਿੱਖ ਹੁੰਦੇ ਆ, ਨਾ ਹੀ ਉਹ ਈਸਾਈ ਹੁੰਦੇ ਆ। ਕੋਈ ਵੀ ਧਰਮ ਆਪਸ ਦੇ ਵਿੱਚ ਬੈਰ ਵਿਰੋਧ ਦੀ ਭਾਵਨਾ ਰੱਖਣ ਦੀ ਸਿੱਖਿਆ ਕਿਤੇ ਵੀ ਨਹੀਂ ਦਿੰਦਾ।
ਸੋ ਉਮੀਦ ਕਰਦੇ ਹਾਂ ਕਿ ਜਿਹੜਾ ਸਾਡਾ ਅੱਜ ਦਾ ਇਹ ਐਪੀਸੋਡ ਆ, ਤੁਹਾਨੂੰ ਪਸੰਦ ਆਇਆ ਹੋਊਗਾ, ਤੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਦੇਸ਼ ਦੇ ਵਿੱਚ ਜਿਹੜਾ ਮਾਹੌਲ ਹੈ, ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਹਮੇਸ਼ਾ ਹੀ ਸ਼ਾਂਤ ਰਹੇ ਤੇ ਦੋਨਾਂ ਮੁਲਕਾਂ ਦੇ ਜਿਹੜੇ ਆਪਸੀ ਸਾਂਝ ਹੈ, ਪਿਆਰ ਹੈ, ਉਹ ਇਸ ਤਰ੍ਹਾਂ ਹੀ ਬਰਕਰਾਰ ਬਣਿਆ ਰਹੇ ਤੇ ਕਦੇ ਵੀ ਇਸ ਤਰ੍ਹਾਂ ਦੇ ਹਾਲਾਤ ਸਾਡੇ ਦੇਸ਼ ਵਿੱਚ ਕੀ ਕਿਸੇ ਵੀ ਦੇਸ਼ ਦੇ ਵਿੱਚ ਕਦੇ ਨਾ ਬਣਨ। ਧੰਨਵਾਦ ਜੀ।